ਵੀਡੀਓ ਐਸਟੀਪੀ ਨੂੰ ਅੱਛਾ ਅੱਛਾ। ਬਾਈਟ ਇੱਕ ਮੈਂ ਹੀ ਦੇਣੀ, ਮੈਂ ਕਿਤੇ ਸ਼ਾਰਟ ਨਾ ਰਹਿ।
ਮੈਂ ਦੋ ਬੰਦੇ ਖੜੇ ਕਰਦਾ।
ਬਸ ਠੀਕ ਹੈ, ਇੰਨਾ ਕੀ ਕੰਮ ਹੈ।
ਹਾਂਜੀ ਹਾਂਜੀ, ਜਾਓ।
ਨਾ ਠੀਕ ਹੈ, ਇੰਨਾ ਹੀ ਕੰਮ।
ਨਹੀਂ ਬਸ।
ਇਹ ਵੀ ਸ਼ਹਿਰ ਦਾ ਬੜਾ ਵੱਡਾ
ਜੀ ਬ- ਬੜਾ ਲੰਮਾ ਸਮਾਂ ਤੋਂ ਇਸ ਕੰਮ ਦੇ ਪਿੱਛੇ ਆਪਾਂ ਪਏ ਸੀ, ਬੜਾ ਸੰਘਰਸ਼ ਕੀਤਾ। ਸੋ ਪਿਛਲੀ ਗਵਰਨਮੈਂਟ ਦੇ ਵਿੱਚ ਇਹ ਫਾਈਲ ਸਾਰੀ ਅ, ਤੋਰੀ ਸੀ। ਸੋ ਅੱਜ ਜਿਹੜਾ ਵਾ ਸ਼ਹਿਰ ਲਈ ਬੜੀ ਖੁਸ਼ਖਬਰੀ ਦੀ ਗ- ਅ, ਗੱਲ ਹੈ, ਕਿਉਂਕਿ ਅ, ਜਿੰਨਾ ਵੀ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪਾਣੀ ਆ, ਉਹ ਜਿਹੜਾ ਆਪਣਾ ਅ, ਸਿੱਧਾ ਹੀ ਡਰੇਨ 'ਚ ਆਊਟ ਕਰਦੇ ਸੀ, ਜਿਹਦਾ ਅਸੀਂ ਅੱਜ ਛੇ ਏਕੜ ਜਗ੍ਹਾ ਜਿਹੜੀ ਆ ਅਸੀਂ ਅ, ਬੱਬਰੀ ਤੇ ਸਿੱਧਵਾਂ ਦਾ ਸਾਂਝਾ ਰਕਬਾ, ਉੱਥੋਂ ਅਸੀਂ ਅ, ਸਰਦਾਰ ਰਛਪਾਲ ਸਿੰਘ ਜੀ ਇੱਥੋਂ ਰਿਟਾਇਰ ਹੋਏ ਨੇ ਗਰਦੌਰ, ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਰਿਕੁਐਸਟ ਵੀ ਕੀਤੀ, ਕਿਉਂਕਿ ਉੱਥੇ ਅ, ਜ਼ਮੀਨਾਂ ਦਾ ਰੇਟ ਬਹੁਤ ਜ਼ਿਆਦਾ ਨੇ। ਸੋ ਅ, ਤਰਵੰਜਾ ਸਾਢੇ ਤਰਵੰਜਾ ਲੱਖ ਦੇ ਹਿਸਾਬ ਦੇ ਨਾਲ ਛੇ ਏਕੜ ਦੀ ਜਿਹੜੀ ਆ ਅੱਜ ਨਗਰ ਕੌਂਸਲ ਦੇ ਨਾਂ ਜਿਹੜੀ ਆ ਰਜਿਸਟਰੀ ਕਰਾ ਲਈ ਆ, ਜਿਹਦੇ ਨਾਲ ਪੂਰੇ ਸ਼ਹਿਰ ਨੂੰ ਬੜਾ ਫਾਇਦਾ ਹੋਊ, ਕਿਉਂਕਿ ਲੰਮਾ ਸਮਾਂ ਹੋ ਗਿਆ, ਇੰਨਾ ਸਮਾਂ ਹੋ ਗਿਆ ਅ, ਕਿ ਅਜੇ ਤੱਕ ਕਈ ਪ੍ਰਧਾਨ ਆਏ, ਕਈ ਸਰਕਾਰਾਂ ਆਈਆਂ, ਕਿ ਜਿਹੜਾ ਸ਼ਹਿਰ ਦਾ ਜਿੰਨਾ ਵੀ ਪਾਣੀ ਜਿਹੜਾ ਵਾ ਉਹ ਇਦਾਂ ਹੀ ਡਰੇਨਾਂ ਦੇ ਵਿੱਚ ਪੈ ਰਿਹਾ ਸੀ। ਹੁਣ ਜਦੋਂ ਇਹ ਪ੍ਰੋਜੈਕਟ ਲੱਗੂਗਾ, ਉੱਥੇ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਉਹ ਟਰੀਟ ਉੱਥੇ ਹੋ ਕੇ ਉਹ ਮੁੜ ਕੇ ਖੇਤਾਂ ਨੂੰ ਦਿੱਤਾ ਜਾਊਗਾ, ਖੇਤਾਂ ਨੂੰ ਪਾਣੀ ਲੱਗਾ, ਅ, ਲੋਕਾਂ ਨੂੰ ਉੱਥੇ ਕਿਸਾਨਾਂ ਨੂੰ ਦੇਵਾਂਗੇ। ਉਸ ਤੋਂ ਬਾਅਦ ਜਿਹੜਾ ਅ, ਜ਼ਿਆਦਾ ਪਾਣੀ ਆ ਉਹਨੂੰ ਸਾਫ਼ ਕਰਕੇ ਜਿਹੜਾ ਵਾ ਨਾਲ ਜਿਹੜਾ ਵਾ ਉੱਥੇ ਡਰੇਨ ਦੇ ਵਿੱਚ ਸੁੱਟਾਂਗੇ। ਸੋ ਜ- ਉਹ- ਜਿੱਥੇ ਅ, ਸਾਰੇ ਸ਼ਹਿਰ ਦਾ ਮਸਲਾ, ਉੱਥੇ ਹੀ ਕਾਰੋਬਾਰੀਆਂ ਲਈ ਵੀ, ਅ, ਜਿੱਦਾਂ ਕੋਈ ਕਲੋਨੀ ਕੱਟਦਾ ਜਾਂ ਕੋਈ ਵੱਡਾ ਪ੍ਰੋਜੈਕਟ, ਹਸਪੀਟਲ, ਕੋਈ ਇੰਡਸਟਰੀ ਖੋਲ੍ਹਦਾ, ਉਹਨਾਂ ਨੂੰ ਆਪਣਾ ਐਸਟੀਪੀ ਲਗਾਉਣਾ ਪੈਂਦਾ ਸੀ, ਜਿਹਦੇ ਤੇ ਕਾਫੀ ਖਰਚਾ ਹੁੰਦਾ ਸੀ, ਉਹਨੂੰ ਮੇਨਟੇਨ ਕਰਨੀ ਵੀ ਔਖੀ ਸੀ, ਉਹਨਾਂ ਨੂੰ ਪਾਣੀ ਟਰੀਟ ਕਰਕੇ ਸੀਵਰੇਜ ਦੇ ਵਿੱਚ ਸੁੱਟਣਾ ਪੈਂਦਾ ਸੀ। ਉਹਨਾਂ ਲਈ ਵੀ ਅ, ਬੜੀ ਵੱਡੀ ਰਾਹਤ ਆ ਕਿ ਜਦੋਂ ਵੀ ਕੋਈ ਪ੍ਰੋਜੈਕਟ ਲਾਉਂਦਾ, ਉਹ ਐਸਟੀਪੀ ਲਾਉਣ ਦੀ ਬਜਾਏ ਸਾਨੂੰ ਨਗਰ ਕੌਂਸਲ ਨੂੰ ਜਿਹੜਾ ਉਹ ਯੂਜ਼ਰ ਚਾਰਜ ਦੇਣਗੇ ਤੇ ਉਹਨਾਂ ਨੂੰ ਐਸਟੀਪੀ ਲਾਉਣ ਦੀ ਲੋੜ ਨਹੀਂ ਪਊ। ਉਹ ਪਾਣੀ ਜਿਹੜਾ ਟਰੀਟ ਕਰਕੇ, ਅ, ਕਿਉਂਕਿ ਅ, ਪਾਣੀ ਤੇ ਸਾਰੇ ਹੁਣ ਸ਼ਹਿਰ ਦਾ ਉੱਥੇ ਟਰੀਟ ਹੋਣਾ, ਸੋ ਉਹਨਾਂ ਨੂੰ ਵੀ ਜਿਹੜਾ ਇਹ ਬੜੀ ਵੱਡੀ ਰਾਹਤ ਮਿਲੂਗੀ। ਅ, ਜਿੰਨੇ ਕੋਈ ਵੱਡੇ ਕਾਰੋਬਾਰ ਜਾਂ ਇੰਡਸਟਰੀ ਲਗਾਉਂਦੇ ਆ, ਉਹਨਾਂ ਨੂੰ ਇਹ ਜਿਹੜੀ ਆ ਇਹ ਨਗਰ ਕੌਂਸਲ ਨੂੰ ਬੜੀ ਰਾਹਤ ਮਿਲੂਗੀ। ਉਹ ਵੀ ਅ, ਬੜੀ ਵੱਡੀ ਗੱਲ ਹੈ ਕਿ ਕੋਈ ਵੀ ਅ, ਕਾਰੋਬਾਰ ਕਰੂਗਾ, ਉਹਨੂੰ ਇਹ ਜਿਹੜਾ ਬੈਨੀਫਿਟ ਮਿਲੇਗਾ।
ਕੀ ਸਮੱਸਿਆ ਵੀ ਹੱਲ ਹੋਊਗੀ ਜੇਕਰ?
ਦੇਖੋ, ਅ, ਕੂੜੇ ਨੂੰ ਮੈਂ ਲੱਗਾ ਹੋਇਆ ਆਲਰੇਡੀ। ਅੱਜ ਵੀ ਮੈਂ ਤੇ ਐਮਐਲਏ ਸਾਹਿਬ ਡੀਸੀ ਸਾਹਿਬ ਨੂੰ ਮਾਰਨਿੰਗ ਮਿਲ ਕੇ ਗਏ ਆ। ਸੋ ਅ, ਹੱਲ ਤੇ ਮੌ- ਅ, ਸਵੇਰੇ ਕਰਦੀ ਹੈ। ਦਿੱਕਤ ਹੈ ਕਿ ਜਿਹੜੇ ਪੋਲੀਟੀਕਲ ਲੋਕ ਨੇ ਉਹ ਚਾਹੁੰਦੇ ਨੇ ਕਿ ਗੁਰਦਾਸਪੁਰ ਦੀ ਜਿਹੜੀ ਅ, ਕੂੜੇ ਦਾ ਮਸਲਾ ਉਹ ਹੱਲ ਨਾ ਹੋਏ, ਕਿਉਂਕਿ ਇੱਥੇ ਅ, ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਉਨੱਤੀ ਦੇ ਉਨੱਤੀ ਕੌਂਸਲਰ ਕਾਂਗਰਸ ਪਾਰਟੀ ਦੇ ਜਿਤਾਏ, ਆਪਣੇ ਐਮ ਐਲ ਏ ਦੂਸਰੀ ਵਾਰ ਜਿਤਾਇਆ। ਉਹ ਇਸੇ ਕਿੜ ਕਰਕੇ ਉਹ ਵੀ ਇੱਥੇ ਕਾਂਗਰਸ ਦੀ ਕਮੇਟੀ ਆ, ਐਮ ਐਲ ਏ ਆਪਣੇ ਕਾਂਗਰਸ ਦੇ ਨੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਲੀਡਰਾਂ ਨੂੰ ਕਿ ਇਸ ਤਰ੍ਹਾਂ ਵੋਟਾਂ ਨਹੀਂ ਪੈਂਦੀਆਂ। ਮੈਂ ਓਪਨਲੀ ਕਹਿਣਾ, ਅੱਜ ਵੀ ਡੀਸੀ ਸਾਹਿਬ ਨੂੰ ਮਿਲ ਕੇ ਆਇਆ। ਜਾਂ ਤੇ ਹੁਣ ਜਿਹੜਾ ਐਸਟੀਪੀ ਲੱਗ ਰਿਹਾ, ਜਿਹੜੀ ਜਗ੍ਹਾ ਲਈ ਆ, ਉਹ ਵੀ ਉੱਥੇ ਰਕਬੇ ਦੀ ਆ, ਉਹ ਤੋਂ ਪੰਜ ਛੇ ਏਕੜ ਦੂਰ ਜਿਹੜਾ ਵਾ ਆਪਾਂ ਆਲ ਵੈਦਰ ਸ਼ੈੱਡ ਲਈ ਜਿਹੜੀ ਅਸੀਂ ਕਿਸਾਨ ਕੋ ਜਗ੍ਹਾ ਲਈ ਸੀ, ਉਹ ਕੋਲ ਆ ਉਹਦੇ। ਜੇ ਸਾਨੂੰ ਅਲਾਉ ਕਰਨ ਡੀਸੀ ਸਾਹਿਬ, ਅਸੀਂ ਕਿਹਾ ਜਾਂ ਤੇ ਸਾਨੂੰ ਇਹ ਵੀ ਇਸ਼ੂ ਨਹੀਂ, ਮੈਂ ਕਿਹਾ ਇਹ ਨਹੀਂ ਆਪਾਂ ਅਸੀਂ ਬਣਾਉਂਦੇ ਮੁੱਦਾ ਕਿ ਉੱਥੇ ਹੀ ਉੱਥੇ ਹੀ ਦਿਓ ਸਾਨੂੰ ਜਿਹੜੇ ਅਸੀਂ ਪੈਸੇ ਦੇ। ਮੈਂ ਕਿਹਾ ਕਿਤੇ ਵੀ ਸਾਨੂੰ ਪੰਚਾਇਤ ਕੋ ਜਗ੍ਹਾ ਲੈ ਦਿਓ, ਉੱਥੇ ਅਸੀਂ ਕੂੜਾ ਡੰਪ ਨਹੀਂ ਕਰਾਂਗੇ, ਉੱਥੇ ਪ੍ਰੋਪਰ ਮਸ਼ੀਨਰੀ ਲਾਵਾਂਗੇ ਤਾਂ ਜੋ ਸਾਰੇ ਸ਼ਹਿਰ ਦਾ ਕੂੜਾ ਉੱਥੇ ਖੜ ਕੇ ਉਹਨੂੰ ਸੈਗਰੀਗੇਟ ਕੀਤਾ ਜਾਏ। ਤੇ ਆ ਜਿਹੜਾ ਰੋਡਾਂ ਤੇ ਕੂੜਾ ਲੱਗਦਾ, ਇਹ ਤੇ ਪੰਜ ਦਿਨ ਦਾ ਕੰਮ ਹੈ ਵੀ ਇਹਨੂੰ ਸਾਰਾ ਰਿਮੂਵ ਕਰਨਾ। ਪਰ ਜਦੋਂ ਮਸ਼ੀਨਰੀ ਲਾਉਣੀ ਆ, ਉਹ ਕਿੱਥੇ ਲਾਉਣੀ ਆ? ਦੋ ਤਿੰਨ ਵਾਰੀ ਮੈਂ ਅੱਗੇ ਵੀ ਕਈ ਵਾਰੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਿਆ ਕਿ ਜਦੋਂ ਵੀ ਕੋਈ ਕੰਮ ਕਰਨ ਲੱਗਦੇ ਆ, ਜੇ ਆਪਣੀ ਪ੍ਰਾਪਰਟੀ ਤੇ ਵੀ ਨਗਰ, ਇਹ ਨਹੀਂ ਕਿ ਨਗਰ ਕੌਂਸਲ ਕੋਲ ਪ੍ਰਾਪਰਟੀਆਂ ਨਹੀਂ, ਨਗਰ ਕੌਂਸਲ ਦੀ ਆਪਣੀਆਂ ਕਈ ਸ਼ਹਿਰ ਦੇ ਵਿੱਚ ਜ਼ਮੀਨ ਆ। ਜਦੋਂ ਉੱਥੇ ਕੋਈ ਮਸ਼ੀਨਰੀ ਲਾਉਣ ਲੱਗਦੇ ਆ, ਇੱਥੋਂ ਵਾਲੇ ਜਿਹੜੇ ਲੀਡਰ ਨੇ ਉਹ ਆਪਣੇ ਜਿਹੜੇ ਉਹਨਾਂ ਦੇ ਕੋਈ ਸਪੋਰਟਰ ਨੇ ਉਹਨਾਂ ਨੂੰ ਉਂਗਲ ਦੇ ਕੇ ਉੱਥੇ ਰੌਲਾ ਪਾਉਂਦੇ ਨੇ, ਜਾਂ ਦੋ ਤਿੰਨ ਵਾਰੀ ਉੱਥੇ ਸਮਾਨ ਵੀ ਰਾਤ ਨੂੰ ਚੁਕਾ ਦਿੱਤਾ ਗਿਆ। ਸੋ ਇਹ ਬੜੀ ਹੋਛੀ ਹਰਕਤ ਆ। ਇਹ ਪੈਸੇ ਵੀ ਨਹੀਂ ਮੰਗਦਾ ਇਹਨਾਂ ਕੋਲ, ਮੈਂ ਸਰਕਾਰ ਕੋਲ ਪੈਸੇ ਵੀ ਨਹੀਂ ਮੰਗਦਾ। ਮੈਂ ਜਿੱਥੋਂ ਮਰਜ਼ੀ ਫੰਡ ਫੰਡ ਦਾ ਪ੍ਰਬੰਧ ਕਰਾਂ, ਜਿਵੇਂ ਮਰਜ਼ੀ ਕਰਾਂ, ਉਹ ਮੇਰੀ ਸਿਰਦਰਦੀ ਆ। ਮੇਨ ਤੇ ਇਹ ਗੱਲ ਹੈ ਕਿ ਸਾਡਾ ਪ੍ਰਸ਼ਾਸਨ ਸਾਥ ਦੇ, ਕਿ ਡੀਸੀ ਡੀਸੀ ਸਾਹਿਬ ਜਿਹੜੇ ਨੇ ਉਹ ਮਾਲਕ ਹੁੰਦੇ ਨੇ ਜ਼ਿਲ੍ਹੇ ਦੇ, ਤੇ ਕੋਈ ਵੀ ਅਸੀਂ ਜਿਹੜਾ ਮਤਾ ਪਾ ਕੇ ਜਿਹੜਾ ਉਹ ਅੱਗੇ ਵੀ ਜਿਹੜੇ ਮਤੇ ਪਾਏ ਉਹਦੀ ਵੀ ਅਪਰੂਵਲ ਇਹਨਾਂ ਕੋਲ ਲਈ ਆ, ਕਿਉਂਕਿ ਨਗਰ ਕੌਂਸਲ ਨੇ ਹਾਊਸ ਨੇ ਕੋਈ ਵੀ ਮਤਾ ਪਾਉਣਾ ਹੁੰਦਾ, ਉਹ ਜਿਹੜੀਆਂ ਵੀ ਉੱਚ ਸਮਰੱਥ ਅਥਾਰਟੀਆਂ ਉਹਨਾਂ ਕੋਲ ਆਪਾਂ ਪ੍ਰਵਾਨ ਕਰਾਉਣਾ ਹੁੰਦਾ। ਤੋ ਸੋ ਇਹਨਾਂ ਨੂੰ ਅੱਜ ਵੀ ਰਿਕੁਐਸਟ ਕੀਤੀ ਹੈ ਕਿ ਜਗ੍ਹਾ ਦੇ ਦਿਓ, ਪ੍ਰਬੰਧ ਅਸੀਂ ਨਾ ਅਸੀਂ ਇਹਨਾਂ ਕੋਲ ਫੰਡ ਮੰਗਦੇ, ਨਾ ਇਹਨਾਂ ਕੋਲ ਅਸੀਂ ਕੋਈ, ਜਾਂ ਤੇ ਸਾਨੂੰ ਕੰਮ ਕਰਨ ਦਿਓ ਆਪਣੀਆਂ ਜਗ੍ਹਾ ਤੇ, ਜੇ ਨਹੀਂ ਕਰਨ ਦੇਣਾ ਤੇ ਤੁਹਾਨੂੰ ਲੱਗਦਾ ਕਿ ਇੱਥੇ ਨਹੀਂ ਇੱਥੇ ਨਹੀਂ ਸੂਟੇਬਲ ਤੇ ਤੁਸੀਂ ਹੋਰ ਕਿਤੇ ਦੇ ਦਿਓ। ਅੱਜ ਮੈਂ ਜਗ੍ਹਾ ਹੋਰ ਵੀ ਲੱਭ ਸਕਦਾ, ਜਿੱਥੇ ਜਗ੍ਹਾ ਲੱਭਦਾ ਉੱਥੇ ਇਸ਼ੂ ਕ੍ਰੀਏਟ ਕੀਤਾ ਜਾਂਦਾ ਹੈ ਕਿ ਇੱਥੇ ਕੰਮ ਨਾ ਹੋਏ। ਹੁਣ ਵੀ ਲੱਗੇ ਹੋਏ ਆ, ਕੋਸ਼ਿਸ਼ ਕਰ ਰਹੇ ਆ ਵੀ ਕੁਝ ਦਿਨਾਂ ਦੇ ਵਿੱਚ ਉਹਨੂੰ ਹੱਲ ਕਰੀਏ, ਨਹੀਂ ਤੇ ਸਮਾਂ ਆਉਣਾ ਵਾ, ਕੋਈ ਗੱਲ ਨਹੀਂ, ਲੋਕ ਦੇਖ ਰਹੇ ਆ, ਇਹਨੂੰ ਪ੍ਰੋਪਰ ਇਸ ਤਰੀਕੇ ਨਾਲ ਹੱਲ ਕਰਾਂਗੇ ਇਹਦਾ, ਕਿਉਂਕਿ ਬਤੌਰ ਨਗਰ ਕੌਂਸਲ ਪ੍ਰਧਾਨ ਕਾਫੀ ਨੌਲੇਜ ਹੈ ਹੁਣ ਮੈਨੂੰ ਕਿ ਇਸ ਨੂੰ ਕਿਸ ਤਰੀਕੇ ਨਾਲ ਕੂੜੇ ਦਾ ਨਿਪਟਾਰਾ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਤਰੀਕੇ ਦੇ ਨਾਲ ਇਹਨੂੰ ਕਰਾਂਗੇ।